ਹੁਣ ਪੰਜਾਬ ਵਿੱਚ ਬੱਸਾਂ ਦਾ ਚੱਕਾ ਜਾਮ ਰਹੇਗਾ। ਬੱਸਾਂ ਦਾ ਚੱਕਾ ਜਾਮ ਕੋਈ ਹੋਰ ਨਹੀਂ, ਰੋਡਵੇਜ ਦੇ ਡਰਾਈਵਰ ਤੇ ਕੰਡਕਟਰ ਕਰਨਗੇ। ਵੀਹ, ਇੱਕੀ ਤੇ ਬਾਈ ਤਰੀਕ ਨੂੰ ਰੋਡਵੇਜ ਪੀਆਰਟੀਸੀ ਦੀਆਂ ਬੱਸਾਂ ਜਿਹੜੀਆਂ ਪੂਰੀ ਤਰ੍ਹਾਂ ਠੱਪ ਰਹਿਣਗੀਆਂ, ਚੱਕਾ ਜਾਮ ਕੀਤਾ ਜਾਊਗਾ ਔਰ ਮੁਲਾਜ਼ਮ ਜਿਹੜੇ ਨੇ ਥਾਂ ਥਾਂ ਤੇ ਪ੍ਰੋਟੈਸਟ ਕਰਕੇ ਸਰਕਾਰ ਦੇ ਕੰਨਾਂ ਵਿੱਚ ਆਪਣੀ ਆਵਾਜ਼ ਪਹੁੰਚਾਉਣ ਦਾ ਯਤਨ ਕਰਨਗੇ। ਦਰਅਸਲ ਰੋਡਵੇਜ ਦੇ ਠੇਕਾ ਤੇ ਆਊਟਸੋਰਸ ਮੁਲਾਜ਼ਮ ਪਿਛਲੇ ਕਈ ਸਾਲਾਂ ਤੋਂ ਸੰਘਰਸ਼ ਕਰ ਰਹੇ ਨੇ। ਪਿਛਲੀਆਂ ਸਰਕਾਰਾਂ ਨੇ ਵੀ ਲਾਰੇ ਲਾਏ ਤੇ ਮੌਜੂਦਾ ਸਰਕਾਰ ਨੇ ਵੀ ਮੀਟਿੰਗਾਂ ਤੇ ਬਹੁਤ ਕੀਤੀਆਂ, ਭਰੋਸੇ ਵੀ ਬਹੁਤ ਦਿੱਤੇ, ਪਰ ਉਹ ਲਾਗੂ ਨਹੀਂ ਹੋਏ, ਜਿਨ੍ਹਾਂ ਤੋਂ ਅੱਕ ਕੇ ਹੁਣ Punjab roadways Punbus P R T C contract worker union ਨੇ ਐਲਾਨ ਕਰ ਦਿੱਤਾ ਵੀ ਵੀਹ ਤੋਂ ਬਾਈ ਮਈ ਤੱਕ ਸਾਰੇ ਪੰਜਾਬ ਵਿੱਚ ਬੱਸਾਂ ਦੇ ਚੱਕੇ ਜਾਮ ਕੀਤੇ ਜਾਣਗੇ। ਬੱਸਾਂ ਦੇ ਚੱਕੇ ਜਾਮ ਕਰਨ ਦਾ ਅਰਥ ਇਹ ਹੈ ਵੀ ਜਿਹੜਾ ਰੋਡਵੇਜ ਹੈ ਉਹਨੂੰ ਹਜ਼ਾਰਾਂ ਕਰੋੜਾਂ ਰੁਪਏ ਦਾ ਨੁਕਸਾਨ ਹੋਊਗਾ ਔਰ ਇਹ ਨੁਕਸਾਨ ਜਿਹੜਾ ਕਿਹਦੇ ਤੇ ਭਾਰੂ ਪਊਗਾ? ਸਰਕਾਰ ਦੇ ਨਾਲ ਤੇ ਰੋਡਵੇਜ ਪੀਆਰਟੀਸੀ ਨੂੰ ਵੀ ਇਹ ਮਹਿੰਗਾ ਪੈ ਸਕਦਾ। ਦਰਅਸਲ ਪੀਆਰਟੀ ਯੂਨੀਅਨ ਦੀ ਜਿਹੜੀ ਲੀਡਰਸ਼ਿਪ ਹੈ ਉਹਦੀ ਹੰਗਾਮੀ ਮੀਟਿੰਗ ਲੁਧਿਆਣੇ ਹੋਈ। ਮੀਟਿੰਗ ਤੋਂ ਬਾਅਦ ਪ੍ਰਧਾਨ ਰੇਸ਼ਮ ਸਿੰਘ ਗਿੱਲ ਤੇ ਜਨਰਲ ਸਕੱਤਰ ਸ਼ਮਸ਼ੇਰ ਸਿੰਘ ਢਿੱਲੋਂ ਨੇ ਜਾਣਕਾਰੀ ਦਿੱਤੀ ਵੀ ਕਈ ਮੀਟਿੰਗਾਂ ਉਹਨਾਂ ਦੀਆਂ ਸਰਕਾਰ ਨਾਲ ਹੋ ਚੁੱਕੀਆਂ ਨੇ। ਪਿਛਲੇ ਦਿਨੀ ਨੌ ਅਪ੍ਰੈਲ ਨੂੰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਔਰ ਐਡਵੋਕੇਟ ਜਨਰਲ ਨਾਲ ਮੀਟਿੰਗਾਂ ਹੋਈਆਂ ਔਰ ਸਾਨੂੰ ਵੱਡੇ ਵਾਅਦੇ ਕੀਤੇ, ਜਿਹਦੇ ਵਿੱਚ ਇਹ ਗੱਲ ਕਹੀ ਵੀ ਪੰਦਰਾਂ ਦਿਨਾਂ ਵਿੱਚ ਤੁਹਾਡਾ ਮਸਲਾ ਨਿਬੇੜ ਦਿੱਤਾ ਜਾਊਗਾ। ਨਾਲ ਇਹ ਵੀ ਵਾਅਦਾ ਕੀਤਾ ਵੀ ਇੱਕ ਵੱਖਰੀ ਰੈਗੂਲਰ ਨੀਤੀ ਬਣਾ ਕੇ ਟਰਾਂਸਪੋਰਟ ਦੇ ਠੇਕਾ ਤੇ ਆਊਟਸੋਰਸ ਮੁਲਾਜ਼ਮਾਂ ਦਾ ਜੀਵਨ ਸੁਖਾਲਾ ਕੀਤਾ ਜਾਊਗਾ, ਉਹਨਾਂ ਨੂੰ ਰੈਗੂਲਰ ਕੀਤਾ ਜਾਊਗਾ। ਇਹ ਵੀ ਕਿਤੇ ਵਾਅਦਾ ਕੀਤਾ ਵੀ ਠੇਕੇ ਵਾਲੇ ਰੈਗੂਲਰ ਕਰਾਂਗੇ, ਆਊਟਸੋਰਸ ਵਾਲੇ ਠੇਕੇ ਤੇ ਲੈਵਾਂਗੇ। ਸੋ ਇੱਦਾਂ ਦੇ ਵਾਅਦੇ ਕੀਤੇ ਸੀ, ਜਿਹਨੂੰ ਲੈ ਕੇ ਯੂਨੀਅਨ ਨੇ ਪਿਛਲੇ ਸਮੇਂ ਇਸ ਵਿਸ਼ਵਾਸ ਤੇ ਜਿਹੜਾ ਇਹ ਭਰੋਸਾ ਦਿੱਤਾ ਸੀ ਉਹਦੇ ਤੇ ਵਿਸ਼ਵਾਸ ਕਰਕੇ ਆਪਣਾ ਸੰਘਰਸ਼ ਮੁਲਤਵੀ ਕਰ ਦਿੱਤਾ ਸੀ। ਪਰ ਹੁਣ ਲੀਡਰਸ਼ਿਪ ਨੇ ਦੱਸਿਆ ਵੀ ਰੋਡਵੇਜ਼ ਦੀ ਹਾਲਤ, ਟਰਾਂਸਪੋਰਟ ਵਿਭਾਗ ਦੀ ਹਾਲਤ ਬੜੀ ਪਤਲੀ ਹੈ ਵਿੱਤੀ ਪੱਖੋਂ। ਜਿਹੜਾ ਮਹਿਲਾਵਾਂ ਨੂੰ ਫ੍ਰੀ ਬੱਸ ਸਫ਼ਰ ਦਿੱਤਾ ਜਾਂਦਾ, ਉਹਦੇ ਇਵਜ ਵਜੋਂ ਅੱਠ ਸੌ ਕਰੋੜ ਰੁਪਏ ਸਬਸਿਡੀ ਕਹਿ ਲਓ ਜਾਂ ਪੰਜਾਬ ਸਰਕਾਰ ਦੀ ਦੇਣਦਾਰੀ ਸਿਰ ਤੇ ਹੈ। ਉਹ ਪੰਜਾਬ ਸਰਕਾਰ ਵੱਲੋਂ ਇਹ ਅੱਠ ਸੌ ਕਰੋੜ ਰੁਪਇਆ ਨਾ ਦੇਣ ਕਾਰਨ ਰੋਡਵੇਜ ਕੰਗਾਲੀ ਦੇ ਕਗਾਰ ਤੇ ਖੜੀ ਹੈ। ਇਸੇ ਤਰ੍ਹਾਂ ਲੀਡਰਸ਼ਿਪ ਨੇ ਦੋਸ਼ ਲਾਇਆ ਵੀ ਇੱਥੋਂ ਤੱਕ ਬੱਸਾਂ ਦੇ ਸਪੇਅਰ ਪਾਰਟਸ ਵੀ ਸਟੋਰਾਂ ਵਿੱਚ ਹੈ ਨਹੀਂ, ਜਿਹਦੇ ਕਰਕੇ ਵੱਡੀ ਸਮੱਸਿਆ ਖੜੀ ਹੋ ਰਹੀ ਹੈ।
ਔਰ ਇਹ ਵੀ ਗੱਲ ਕਹੀ ਵੀ ਸਰਕਾਰ ਨੇ ਵੱਖ-ਵੱਖ ਮੀਟਿੰਗਾਂ 'ਚ ਟਰਾਂਸਪੋਰਟ ਮਾਫੀਆ ਨੂੰ ਖਤਮ ਕਰਨ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਔਰ ਠੇਕੇਦਾਰੀ ਸਿਸਟਮ ਜਿਹੜਾ ਵੱਡੇ ਪੱਧਰ ਤੇ ਚੱਲ ਰਿਹਾ ਰੋਡਵੇਜ਼ 'ਚ, ਉਹਨੂੰ ਖਤਮ ਕਰਨ ਦੇ ਭਰੋਸੇ ਦਿੱਤੇ ਸੀ। ਪਰ ਉਹਦੇ ਉਲਟ ਆਊਟਸੋਰਸ ਦੇ ਜਿਹੜੇ ਠੇਕੇਦਾਰ ਨੇ ਉਹਨਾਂ ਨੂੰ ਵੱਡਾ ਮੁਨਾਫਾ ਦੇਣ ਲਈ ਇਹ ਜਿਹੜਾ ਦੌਰ ਆ ਨਿੱਜੀਕਰਨ ਦਾ ਲਗਾਤਾਰ ਚੱਲ ਰਿਹਾ ਔਰ ਜੀ ਐਸ ਟੀ ਤੇ ਕਮਿਸ਼ਨ ਦੇ ਰੂਪ ਵਿੱਚ ਰੋਡਵੇਜ਼ ਨੂੰ ਵੱਡੇ ਰਗੜੇ ਲਾਏ ਜਾ ਰਹੇ ਨੇ। ਔਰ ਰੋਸ ਵੀ ਪ੍ਰਗਟ ਕੀਤਾ ਯੂਨੀਅਨ ਦੀ ਲੀਡਰਸ਼ਿਪ ਨੇ ਵੀ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹਨਾਂ ਨਾਲ ਮੀਟਿੰਗ ਕਰਕੇ ਵਾਅਦਾ ਕੀਤਾ ਸੀ ਵੀ ਜੋ ਤੁਹਾਡੀ ਸਥਿਤੀ ਹੈ, ਜੋ ਤੁਹਾਡੀਆਂ ਮੰਗਾਂ ਨੇ, ਬੜੀਆਂ ਜੈਨੂਅਨ ਨੇ ਔਰ ਇਹਨਾਂ ਦਾ ਹੱਲ ਜਲਦੀ ਕੱਢਿਆ ਜਾਊਗਾ। ਪਰ ਇੱਕ ਜੁਲਾਈ ਦੋ ਹਜ਼ਾਰ ਚੌਵੀ ਤੋਂ ਬਾਅਦ ਕਿੰਨੇ ਮਹੀਨੇ ਨਿਕਲ ਗਏ ਨੇ, ਪਰ ਵਾਅਦੇ ਵਫਾ ਨਹੀਂ ਹੋਏ। ਔਰ ਮੁਲਾਜ਼ਮ ਇਹ ਮੰਗ ਕਰ ਰਹੇ ਨੇ ਵੀ ਜਿਵੇਂ ਵਾਅਦਾ ਕੀਤਾ ਸੀ, ਐਡਵੋਕੇਟ ਜਨਰਲ ਵੀ ਨੌ ਅਪ੍ਰੈਲ ਦੀ ਮੀਟਿੰਗ 'ਚ ਹਾਜ਼ਰ ਸੀ, ਫਿਰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਵੀ ਮੀਟਿੰਗ ਕਰਾਈ ਗਈ, ਜਿਹਦੇ ਵਿੱਚ ਬਹੁਤ ਵੱਡਾ ਵਾਅਦਾ ਕੀਤਾ ਸੀ ਵੀ ਟਰਾਂਸਪੋਰਟ ਵਿਭਾਗ ਦੀ ਵੱਖਰੀ ਨੀਤੀ ਬਣਾ ਕੇ ਰੋਡਵੇਜ਼ ਦੇ ਜਿਹੜੇ ਕੱਚੇ ਕਾਮੇ ਨੇ ਉਹਨਾਂ ਨੂੰ ਪੱਕਿਆ ਕੀਤਾ ਜਾਊਗਾ, ਪਰ ਅੱਜ ਤੱਕ ਉਹਨਾਂ ਨੂੰ ਕੋਈ ਉਹਦੇ ਤੇ ਹੁੰਗਾਰਾ ਨਹੀਂ ਮਿਲਿਆ। ਜਿਹਨੂੰ ਮੁੱਖ ਰੱਖਦਿਆਂ ਹੁਣ ਯੂਨੀਅਨ ਨੇ ਐਲਾਨ ਕੀਤਾ ਪੰਦਰਾਂ ਮਈ ਨੂੰ ਸਾਰੇ ਪੰਜਾਬ ਵਿੱਚ ਗੇਟ ਰੈਲੀਆਂ ਕੀਤੀਆਂ ਜਾਣਗੀਆਂ ਤੇ ਵੀਹ ਤੋਂ ਬਾਈ ਮਈ ਤੱਕ ਤਿੰਨ ਦਿਨ ਬੱਸਾਂ ਦਾ ਚੱਕਾ ਜਾਮ ਕਰਕੇ ਪ੍ਰੋਟੈਸਟ ਕੀਤਾ ਜਾਊਗਾ।